ਪੈਟਰੋਲ ਭਰਾਉਂਦੇ ਸਮੇਂ ਲੋਕਾਂ ਨੂੰ ਕਈ ਤਰ੍ਹਾਂ ਦੇ ਸ਼ੱਕ ਹੁੰਦੇ ਨੇ। ਜਿਨ੍ਹਾਂ ਘਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਇੱਕ ਤੋਂ ਜਾਂ ਫਿਰ ਵੱਧ ਵਿਅਕਤੀ ਮੋਟਰਸਾਈਕਲ ਜਾਂ ਫਿਰ ਕਾਰ ਚਲਾਉਂਦੇ ਨੇ, ਉੱਥੇ ਅਕਸਰ ਲੋਕ ਸ਼ਹਿਰਾਂ ਜਾਂ ਫਿਰ ਪਿੰਡਾਂ ਦੇ ਉਹਨਾਂ ਪੈਟਰੋਲ ਪੰਪਾਂ ਦੇ ਉੱਤੇ ਪੈਟਰੋਲ ਭਰਵਾਉਣ ਦੀ ਸਿਫਾਰਿਸ਼ ਕਰਦੇ ਨੇ ਜੋ ਕਿ ਅਸਲੀ ਪੈਟਰੋਲ ਵੇਚਦੇ ਨੇ। ਹਾਲਾਂਕਿ ਇੰਟਰਨੈਟ ਦੇ ਉੱਤੇ ਵਾਇਰਲ ਹੋਈ ਇੱਕ ਵੀਡੀਓ ਦੇ ਵਿੱਚ ਇੱਕ Petrol Pump ਮੁਲਾਜ਼ਮ ਪੈਟਰੋਲ ਅਤੇ ਡੀਜ਼ਲ ਭਰਵਾਉਣ ਦਾ ਸਹੀ ਤਰੀਕਾ ਦੱਸ ਰਿਹਾ। ਕੁਝ ਲੋਕ ਚਲਾਕੀ ਦੇ ਨਾਲ ਪੈਟਰੋਲ ਜਾਂ ਫਿਰ ਡੀਜ਼ਲ ਭਰਦੇ ਸਮੇਂ 110 ਰੁਪਏ ਜਾਂ ਫਿਰ 210 ਰੁਪਏ ਦਾ ਪੈਟਰੋਲ ਭਰਵਾਉਂਦੇ ਨੇ, ਇਹ ਮੰਨਦੇ ਹੋਏ ਕਿ ਅਜਿਹਾ ਕਰਨ ਦੇ ਨਾਲ Petrol Pump ਦੇ ਉੱਤੇ ਕੋਈ ਠੱਗੀ ਤੋਂ ਬਚਾਅ ਰਹੇਗਾ। ਇਸ ਉਲਝਣ ਨੂੰ ਦੂਰ ਕਰਨ ਦੇ ਲਈ ਇੱਕ Petrol Pump ਮੁਲਾਜ਼ਮ ਨੇ ਪੈਟਰੋਲ ਨੂੰ ਸਹੀ ਢੰਗ ਦੇ ਨਾਲ ਭਰਾਉਂਦੇ ਹੋਏ ਦੋ ਸੁਝਾਅ ਦਿੱਤੇ ਨੇ ਜੋ ਲੋਕਾਂ ਨੂੰ ਲਾਭਦਾਇਕ ਲੱਗ ਰਹੇ ਨੇ। ਇਸ ਵੀਡੀਓ ਦੇ ਵਿੱਚ ਇੱਕ ਆਦਮੀ ਦੱਸਦਾ ਹੈਗਾ ਕਿ ਲੋਕ 110, 210 ਅਤੇ 310 ਦੇ ਉੱਤੇ ਪੈਟਰੋਲ ਕਿਉਂ ਭਰਵਾਉਂਦੇ ਨੇ। Petrol Pump attendant ਕਹਿੰਦਾ ਹੈਗਾ ਕਿ ਇਹ ਸਭ ਭੁੱਲ ਜਾਓ, ਪੈਟਰੋਲ ਭਰਦੇ ਸਮੇਂ ਬਸ ਇਹਨਾਂ ਦੋ ਗੱਲਾਂ ਦਾ ਧਿਆਨ ਰੱਖੋ। ਇਹ ਯਕੀਨੀ ਬਣਾਏਗਾ ਕਿ ਤੁਸੀਂ ਕਦੇ ਵੀ ਧੋਖਾ ਨਹੀਂ ਖਾਓਗੇ। ਪਹਿਲਾਂ ਤੁਹਾਨੂੰ ਮਸ਼ੀਨ ਦੇ ਉੱਤੇ ਗਣਤਾ ਦੀ ਜਾਂਚ ਕਰਨ ਦੀ ਲੋੜ ਹੈ। ਇਸ ਉੱਤੇ ਲਿਖਿਆ ਕੀ ਹੁੰਦਾ ਹੈਗਾ, ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਤਾਂ ਪੈਟਰੋਲ ਦੀ ਗਣਤਾ 720 ਅਤੇ 775 ਦੇ ਵਿਚਕਾਰ ਹੋਣੀ ਚਾਹੀਦੀ ਹੈ। ਅਟੈਂਡੈਂਟ ਦੱਸਦੇ ਨੇ, ਅੱਗੇ ਦੱਸਦੇ ਨੇ ਕਿ ਡੀਜ਼ਲ ਦੀ ਘਣਤਾ ਜਿਹੜੀ ਕਿ 820 ਅਤੇ 860 ਦੇ ਹੁੰਦੀ ਹੈ। ਇਹ ਗਣਤਾ ਦਰਸਾਉਂਦੀ ਹੈ ਕਿ ਤੁਸੀਂ ਜੋ ਤੇਲ ਭਰ ਰਹੇ ਹੋ ਉਹ ਕਿੰਨਾ ਕੁ ਸ਼ੁੱਧ ਹੈ, ਇਸ ਦੀ ਗੁਣਵੱਤਾ ਕੀ ਹੈ, ਕੀ ਇਹ ਮਿਲਾਵਟੀ ਹੈ। ਤੁਹਾਨੂੰ ਸਿਰਫ ਤਾਂ ਜੋ ਕਿ ਤਾਂ ਹੀ ਪੈਟਰੋਲ ਡੀਜ਼ਲ ਭਰਨਾ ਚਾਹੀਦਾ ਜੇਕਰ ਗਣਤਾ ਇਸ ਸੀਮਾ ਦੇ ਅੰਦਰ ਹੋਵੇ। Petrol Pump attendant ਇੱਕ ਹੋਰ ਗੱਲ ਸਮਝਾਉਂਦੇ ਨੇ ਕਿ ਪੈਟਰੋਲ ਭਰਦੇ ਸਮੇਂ ਹਰ ਕੋਈ ਜ਼ੀਰੋ ਦੇਖਦਾ ਹੈ, ਜ਼ੀਰੋ ਤੋਂ ਬਾਅਦ 2, 3, 4 ਅਤੇ ਹੋਰ ਵੀ ਹੋਣਾ ਚਾਹੀਦਾ ਹੈ। ਕਈ ਵਾਰ ਮੀਟਰ 0 ਤੋਂ 10 ਜਾਂ ਫਿਰ 12 ਜਾਂ ਫਿਰ 15 ਤੱਕ ਛਾਲ ਮਾਰਦਾ ਹੈ। ਇਸ ਸਥਿਤੀ ਦੇ ਵਿੱਚ ਇਹ ਸੰਭਵ ਹੈ ਕਿ ਮਸ਼ੀਨ ਦੇ ਨਾਲ ਛੇੜਛਾੜ ਕੀਤੀ ਗਈ ਹੈ ਹੋਵੇ ਜਾਂ ਫਿਰ ਪੈਟਰੋਲ ਜਾਂ ਫਿਰ ਡੀਜ਼ਲ ਘੱਟ ਭਰਿਆ ਹੋਵੇ। ਤਾਂ 210, 310 ਲੀਟਰ ਪੈਟਰੋਲ ਭਰਨ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਹਮੇਸ਼ਾ ਜੋ ਕਿ ਗਣਤਾ ਦੇ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਜੇਕਰ ਤੁਸੀਂ ਡੀਜ਼ਲ ਦੀ ਗਣਤਾ ਕਰਦੇ ਹੋ ਤਾਂ 820 ਅਤੇ 860 ਦੀ ਵਿਚਕਾਰ ਇਹ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਪੈਟਰੋਲ ਭਰਵਾਉਂਦੇ ਹੋ ਤਾਂ ਪੈਟਰੋਲ ਜਿਹੜਾ ਕਿ ਇਹਦੀ ਘਣਤਾ ਹੁੰਦੀ ਹੈ ਉਹ 720 ਅਤੇ 775 ਦੇ ਵਿਚਕਾਰ ਹੋਣੀ ਚਾਹੀਦੀ ਹੈ।
20 से लेके 775 के बीच होती है और डीजल की डेंसिटी 820 से लेके 860 तक होती है। ये जो डेंसिटी है, उससे हमें पता चलता है कि जो आप फ्यूल भरा रहे हो वो कितना प्योर है, उसकी क्वालिटी कैसी है और उसमें कोई मिलावट तो नहीं की गई। हमेशा डेंसिटी जो रेंज हमने बताई है उसके अंदर हो, तभी आप फ्यूल भरवाएं। दूसरी चीज, जीरो तो हर कोई देखता है, लेकिन आपको ये ध्यान रखना है कि जीरो के बाद मीटर में जो अगला नंबर है वो 5 से कम का हो। जीरो के बाद 2, 3, 4 ऐसे होना चाहिए। कई बार जीरो से जंप कर कर मीटर सीधा 10 पर, 12 पर, 15 पर चला जाता है। ऐसे में चांसेस होता है कि जो मशीन है उसमें छेड़छाड़ करी गई हो। हो सकता है उस तरह की मशीन से जो आपको पेट्रोल डीजल डाला जा रहा है वो कम डाला जा रहा हो। बाकी ये 110, 210, 310 का भरवाने से कोई फर्क नहीं पड़ता। ये वीडियो जितना हो सकता है उतना अपने परिवार और अपने दोस्तों के साथ में शेयर करें, ताकि आप और आपके जानने वालों के साथ में।
ਪੈਟਰੋਲ ਭਰਾਉਂਦੇ ਸਮੇਂ ਲੋਕਾਂ ਨੂੰ ਕਈ ਤਰ੍ਹਾਂ ਦੇ ਸ਼ੱਕ ਹੁੰਦੇ ਨੇ। ਜਿਨ੍ਹਾਂ ਘਰਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਇੱਕ ਤੋਂ ਜਾਂ ਫਿਰ ਵੱਧ ਵਿਅਕਤੀ ਮੋਟਰਸਾਈਕਲ ਜਾਂ ਫਿਰ ਕਾਰ ਚਲਾਉਂਦੇ ਨੇ, ਉੱਥੇ ਅਕਸਰ ਲੋਕ ਸ਼ਹਿਰਾਂ ਜਾਂ ਫਿਰ ਪਿੰਡਾਂ ਦੇ ਉਹਨਾਂ ਪੈਟਰੋਲ ਪੰਪਾਂ ਦੇ ਉੱਤੇ ਪੈਟਰੋਲ ਭਰਵਾਉਣ ਦੀ ਸਿਫਾਰਿਸ਼ ਕਰਦੇ ਨੇ ਜੋ ਕਿ ਅਸਲੀ ਪੈਟਰੋਲ ਵੇਚਦੇ ਨੇ। ਹਾਲਾਂਕਿ ਇੰਟਰਨੈਟ ਦੇ ਉੱਤੇ ਵਾਇਰਲ ਹੋਈ ਇੱਕ ਵੀਡੀਓ ਦੇ ਵਿੱਚ ਇੱਕ Petrol Pump ਮੁਲਾਜ਼ਮ ਪੈਟਰੋਲ ਅਤੇ ਡੀਜ਼ਲ ਭਰਵਾਉਣ ਦਾ ਸਹੀ ਤਰੀਕਾ ਦੱਸ ਰਿਹਾ। ਕੁਝ ਲੋਕ ਚਲਾਕੀ ਦੇ ਨਾਲ ਪੈਟਰੋਲ ਜਾਂ ਫਿਰ ਡੀਜ਼ਲ ਭਰਦੇ ਸਮੇਂ 110 ਰੁਪਏ ਜਾਂ ਫਿਰ 210 ਰੁਪਏ ਦਾ ਪੈਟਰੋਲ ਭਰਵਾਉਂਦੇ ਨੇ, ਇਹ ਮੰਨਦੇ ਹੋਏ ਕਿ ਅਜਿਹਾ ਕਰਨ ਦੇ ਨਾਲ Petrol Pump ਦੇ ਉੱਤੇ ਕੋਈ ਠੱਗੀ ਤੋਂ ਬਚਾਅ ਰਹੇਗਾ। ਇਸ ਉਲਝਣ ਨੂੰ ਦੂਰ ਕਰਨ ਦੇ ਲਈ ਇੱਕ Petrol Pump ਮੁਲਾਜ਼ਮ ਨੇ ਪੈਟਰੋਲ ਨੂੰ ਸਹੀ ਢੰਗ ਦੇ ਨਾਲ ਭਰਾਉਂਦੇ ਹੋਏ ਦੋ ਸੁਝਾਅ ਦਿੱਤੇ ਨੇ ਜੋ ਲੋਕਾਂ ਨੂੰ ਲਾਭਦਾਇਕ ਲੱਗ ਰਹੇ ਨੇ। ਇਸ ਵੀਡੀਓ ਦੇ ਵਿੱਚ ਇੱਕ ਆਦਮੀ ਦੱਸਦਾ ਹੈਗਾ ਕਿ ਲੋਕ 110, 210 ਅਤੇ 310 ਦੇ ਉੱਤੇ ਪੈਟਰੋਲ ਕਿਉਂ ਭਰਵਾਉਂਦੇ ਨੇ। Petrol Pump attendant ਕਹਿੰਦਾ ਹੈਗਾ ਕਿ ਇਹ ਸਭ ਭੁੱਲ ਜਾਓ, ਪੈਟਰੋਲ ਭਰਦੇ ਸਮੇਂ ਬਸ ਇਹਨਾਂ ਦੋ ਗੱਲਾਂ ਦਾ ਧਿਆਨ ਰੱਖੋ। ਇਹ ਯਕੀਨੀ ਬਣਾਏਗਾ ਕਿ ਤੁਸੀਂ ਕਦੇ ਵੀ ਧੋਖਾ ਨਹੀਂ ਖਾਓਗੇ। ਪਹਿਲਾਂ ਤੁਹਾਨੂੰ ਮਸ਼ੀਨ ਦੇ ਉੱਤੇ ਗਣਤਾ ਦੀ ਜਾਂਚ ਕਰਨ ਦੀ ਲੋੜ ਹੈ। ਇਸ ਉੱਤੇ ਲਿਖਿਆ ਕੀ ਹੁੰਦਾ ਹੈਗਾ, ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ।
ਤਾਂ ਪੈਟਰੋਲ ਦੀ ਘਣਤਾ 720 ਅਤੇ 775 ਦੇ ਵਿਚਕਾਰ ਹੋਣੀ ਚਾਹੀਦੀ ਹੈ। ਅਟੈਂਡੈਂਟ ਦੱਸਦੇ ਨੇ, ਅੱਗੇ ਦੱਸਦੇ ਨੇ ਕਿ ਡੀਜ਼ਲ ਦੀ ਘਣਤਾ ਜਿਹੜੀ ਕਿ 820 ਅਤੇ 860 ਦੇ ਹੁੰਦੀ ਹੈ। ਇਹ ਘਣਤਾ ਦਰਸਾਉਂਦੀ ਹੈ ਕਿ ਤੁਸੀਂ ਜੋ ਤੇਲ ਭਰ ਰਹੇ ਹੋ ਉਹ ਕਿੰਨਾ ਕੁ ਸ਼ੁੱਧ ਹੈ, ਇਸ ਦੀ ਗੁਣਵੱਤਾ ਕੀ ਹੈ, ਕੀ ਇਹ ਮਿਲਾਵਟੀ ਹੈ। ਤੁਹਾਨੂੰ ਸਿਰਫ ਤਾਂ ਜੋ ਕਿ ਤਾਂ ਹੀ ਪੈਟਰੋਲ ਡੀਜ਼ਲ ਭਰਨਾ ਚਾਹੀਦਾ ਜੇਕਰ ਘਣਤਾ ਇਸ ਸੀਮਾ ਦੇ ਅੰਦਰ ਹੋਵੇ। Petrol Pump ਅਟੈਂਡੈਂਟ ਇੱਕ ਹੋਰ ਗੱਲ ਸਮਝਾਉਂਦੇ ਨੇ ਕਿ ਪੈਟਰੋਲ ਭਰਦੇ ਸਮੇਂ ਹਰ ਕੋਈ ਜ਼ੀਰੋ ਦੇਖਦਾ ਹੈ, ਜ਼ੀਰੋ ਤੋਂ ਬਾਅਦ 2, 3, 4 ਅਤੇ ਹੋਰ ਵੀ ਹੋਣਾ ਚਾਹੀਦਾ ਹੈ। ਕਈ ਵਾਰ ਮੀਟਰ 0 ਤੋਂ 10 ਜਾਂ ਫਿਰ 12 ਜਾਂ ਫਿਰ 15 ਤੱਕ ਛਾਲ ਮਾਰਦਾ ਹੈ। ਇਸ ਸਥਿਤੀ ਦੇ ਵਿੱਚ ਇਹ ਸੰਭਵ ਹੈ ਕਿ ਮਸ਼ੀਨ ਦੇ ਨਾਲ ਛੇੜਛਾੜ ਕੀਤੀ ਗਈ ਹੈ ਹੋਵੇ ਜਾਂ ਫਿਰ ਪੈਟਰੋਲ ਜਾਂ ਫਿਰ ਡੀਜ਼ਲ ਘੱਟ ਭਰਿਆ ਹੋਵੇ। ਤਾਂ 210, 310 ਲੀਟਰ ਪੈਟਰੋਲ ਭਰਨ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਹਮੇਸ਼ਾ ਜੋ ਕਿ ਘਣਤਾ ਦੇ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਜੇਕਰ ਤੁਸੀਂ ਡੀਜ਼ਲ ਦੀ ਘਣਤਾ ਕਰਦੇ ਹੋ ਤਾਂ 820 ਅਤੇ 860 ਦੀ ਵਿਚਕਾਰ ਇਹ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਪੈਟਰੋਲ ਭਰਵਾਉਂਦੇ ਹੋ ਤਾਂ ਪੈਟਰੋਲ ਜਿਹੜਾ ਕਿ ਇਹਦੀ ਘਣਤਾ ਹੁੰਦੀ ਹੈ ਉਹ 720 ਅਤੇ 775 ਦੇ ਵਿਚਕਾਰ ਹੋਣੀ ਚਾਹੀਦੀ ਹੈ।
20 से लेके 775 के बीच होती है और डीजल की डेंसिटी 820 से लेके 860 तक होती है। ये जो डेंसिटी है, उससे हमें पता चलता है कि जो आप फ्यूल भरा रहे हो वो कितना प्योर है, उसकी क्वालिटी कैसी है और उसमें कोई मिलावट तो नहीं की गई। हमेशा डेंसिटी जो रेंज हमने बताई है उसके अंदर हो, तभी आप फ्यूल भरवाएं। दूसरी चीज, जीरो तो हर कोई देखता है, लेकिन आपको ये ध्यान रखना है कि जीरो के बाद मीटर में जो अगला नंबर है वो 5 से कम का हो। जीरो के बाद 2, 3, 4 ऐसे होना चाहिए। कई बार जीरो से जंप कर कर मीटर सीधा 10 पर, 12 पर, 15 पर चला जाता है। ऐसे में चांसेस होता है कि जो मशीन है उसमें छेड़छाड़ करी गई हो। हो सकता है उस तरह की मशीन से जो आपको पेट्रोल डीजल डाला जा रहा है वो कम डाला जा रहा हो। बाकी ये 110, 210, 310 का भरवाने से कोई फर्क नहीं पड़ता। ये वीडियो जितना हो सकता है उतना अपने परिवार और अपने दोस्तों के साथ में शेयर करें, ताकि आप और आपके जानने वालों के साथ।